ਨਮਸਕਾਰ ਜੀ, ਮੈਂ ਦਿਵਿਆ C N W channel ਤੋਂ। ਅੱਜ ਆਪਾਂ ਆਏ ਹਾਂ ਲੋਕ ਦਰਦ ਅਖਬਾਰ ਦੇ ਸੰਪਾਦਕ ਤੇ C N W channel ਦੇ ਚੇਅਰਮੈਨ ਦੇ ਕੋਲ, ਪ੍ਰਦੀਪ ਜੀ, Pardeep Singh ਜੀ। ਅੱਜ ਆਪਾਂ ਇਹਨਾਂ ਨੂੰ ਗੱਲ ਕਰਾਂਗੇ ਇਹਨਾਂ ਦੀ ਇਸ ਸਫ਼ਰ ਦੀ ਸ਼ੁਰੂਆਤ ਕਿੱਦਾਂ ਹੋਈ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦਿਵਿਆ ਜੀ, ਸਟਾਰਟਿੰਗ ਇਸ ਤਰ੍ਹਾਂ ਸੀਗੀ, ਮੈਂ ਪਹਿਲਾਂ ਪਲੱਸ ਟੂ ਜਿਹੜੀ ਕੀਤੀ, ਪਲੱਸ ਟੂ ਤੋਂ ਬਾਅਦ ਨਾਲ ਨਾਲ ਕੰਪਿਊਟਰ ਦਾ ਕੋਰਸ ਕਰਦਾ ਸੀ ਭਦੌੜ 'ਚ। ਉੱਥੇ ਮੈਨੂੰ ਮੇਰੇ ਉਸਤਾਦ ਜੀ ਮਿਲੇ, ਬਹੁਤ ਵਧੀਆ ਉਹ ਉਸਤਾਦ ਜੀ ਸੁਨੀਲ ਰਾਏ ਕਾਮਰੇਡ ਜੀ, ਜਿਹੜੇ ਕਿ ਜਗਬਾਣੀ ਪੰਜਾਬ ਕੇਸਰੀ ਦੇ ਹੈੱਡ ਸੀਗੇ ਪੰਜਾਬ ਦੇ।
ਠੀਕ ਹੈ।
ਕਿਉਂਕਿ ਉਹਨਾਂ ਦਾ ਮੈਂ ਪ੍ਰਭਾਵ ਵਗੈਰਾ ਦੇਖਿਆ, ਉਹਨਾਂ ਦੇ ਅੱਗੇ ਵੀ ਦੋ ਗੱਡੀਆਂ ਆਉਂਦੀਆਂ ਸੀ ਪਿੱਛੇ ਹੀ, ਮੈਂ ਵੀ ਕਿਹਾ ਵੀ ਕਿਸੇ ਦਿਨ ਵੀ ਵੀ ਵਧੀਆ ਇਹਨਾਂ ਵਰਗੇ ਪੱਤਰਕਾਰ ਬਣਨਾ, ਹੈ ਨਾ, ਹੁੰਦੀ ਆ ਬੰਦੇ ਦੀ ਸੋਚ।
ਹਾਂਜੀ ਹਾਂਜੀ ਹਾਂਜੀ।
ਅਤੇ ਉਹਨਾਂ ਕੋਲ ਮੈਨੂੰ ਸਿੱਖਣ ਦਾ ਮੌਕਾ ਮਿਲਿਆ ਅਤੇ ਛੇ ਕੁ ਮਹੀਨੇ ਦਾ ਕੋਰਸ ਸੀ, ਉਹਨਾਂ ਤੋਂ ਸਿੱਖਿਆ। ਅਤੇ ਉਸ ਤੋਂ ਬਾਅਦ ਫਾਦਰ ਸਾਹਿਬ ਕਹਿੰਦੇ ਵੀ ਇਹ ਲਾਈਨ 'ਚ ਨਹੀਂ, ਵੀ ਤੂੰ ਮੇਰੇ ਨਾਲ ਲੱਗ। ਫਿਰ ਉਹਨਾਂ ਨਾਲ ਜੋਬ ਕੀਤੀ। ਫਿਰ ਉਹ ਜੋਬ ਕਰਨ ਤੋਂ ਬਾਅਦ ਫਿਰ ਸਿਸਟਰਾਂ ਦੀ ਮੈਰਿਜ ਵੀ ਕੀਤੀ। ਉਸ ਤੋਂ ਬਾਅਦ ਇੱਕ ਇੰਸੀਡੈਂਟ ਹੋ ਗਿਆ ਜਦੋਂ ਮੈਂ ਆਪਣੀ ਮੈਰਿਜ ਕਰਾਈ ਅਤੇ ਮੈਂ ਜੋਬ ਕਰਦਾ ਹੁੰਦਾ ਸੀ ਇਹਨਾਂ ਦੇ ਗਣਪਤੀ ਜੁਐਲਰ ਵਾਲਿਆਂ ਦੇ, ਉੱਥੇ ਮੇਰੀ ਐਕਸੀਡੈਂਟ ਹੋ ਗਿਆ ਸੀ। ਉਸ ਤੋਂ ਬਾਅਦ ਮੇਰਾ ਫੇਸ ਦੁਬਾਰਾ ਸਟਰਗਲ ਦਾ ਸਫ਼ਰ ਸ਼ੁਰੂ ਹੁੰਦਾ ਅਤੇ ਮੈਂ ਇੱਕ ਬੁੱਕ ਲਿਖੀ ਉੱਥੇ ਹੈਂਡੀਕੈਪ ਦੀ, ਬਹੁਤ ਪ੍ਰਚਲਿਤ ਹੋਈ, ਕਿਉਂਕਿ ਮੇਰੇ ਨਾਲ ਜੋ ਹੈਂਡੀਕੈਪ ਕਰਕੇ ਹੋਇਆ ਸੀਗਾ ਵੀ ਬਨਾਵਟੀ ਅੰਗ ਕਿੱਥੋਂ ਲੱਗਦੇ ਆ, ਹੈਂਡੀਕੈਪਾਂ ਨੂੰ ਕਿੱਥੋਂ ਬੈਨੀਫਿਟ ਮਿਲਦਾ, ਉਹ ਬੁੱਕ 'ਚ ਸਾਰਾ ਕੁਛ ਸੀ।
ਠੀਕ ਹੈ।
ਉਹ ਬੁੱਕ ਨੇ ਦੇ ਨਾਲ ਮੈਨੂੰ ਬਹੁਤ ਵੱਡੀ ਪ੍ਰਸਿੱਧੀ ਮਿਲੀ, ਉਹ ਬੁੱਕ ਬਹੁਤ ਪਪੂਲਰ ਹੋਈ। ਫਿਰ ਮੇਰੇ ਦੋਸਤ ਸੀਗੇ, ਉਹ ਕਹਿੰਦੇ ਨਾਲ ਨਾਲ ਵੀ ਤੂੰ ਕੋਈ ਮੈਗਜ਼ੀਨ ਸ਼ੁਰੂ ਕਰ, ਚੈਨਲ ਸ਼ੁਰੂ ਕਰ। ਅਤੇ ਫਿਰ ਮੈਂ ਮੈਗਜ਼ੀਨ ਸ਼ੁਰੂ ਕੀਤਾ ਲੋਕ ਦਰਦ। ਫਿਰ ਉਹਨੂੰ ਫਿਰ ਉਹ ਕਿਉਂਕਿ ਟਾਈਮ ਪੀਰੀਅਡ ਨਾਲ ਫਿਰ ਲੋਕ ਦਰਦ ਅਖਬਾਰ ਸ਼ੁਰੂ ਕਰ ਲਿਆ, ਨਾਲ ਫਿਰ ਚੈਨਲ ਸ਼ੁਰੂ ਕਰ ਲਏ। ਫਿਰ ਚੈਨਲਾਂ ਦਾ ਸਫ਼ਰ ਸ਼ੁਰੂ ਹੋ ਗਿਆ ਸੀ। ਐਂਡ ਸਟਾਰਟਿੰਗ ਤੋਂ ਮੈਂ ਲੋਕ ਦਰਦ ਚੈਨਲ ਸ਼ੁਰੂ ਕੀਤਾ। ਫਿਰ ਕਲਾਸ ਸਾਹਿਬ ਨੇ ਕਿਹਾ ਵੀ ਤੁਸੀਂ ਐਂ ਕਰੋ ਵੀ ਬਿਜ਼ਨਸਮੈਨਾਂ ਲਈ ਕੋਈ ਚੈਨਲ ਨਹੀਂ ਹੈਗਾ, ਤੁਸੀਂ ਉਹ ਚੈਨਲ ਸ਼ੁਰੂ ਕਰੋ।
ਠੀਕ ਹੈ।
ਬਿਜ਼ਨਸ ਚੈਨਲ ਸ਼ੁਰੂ ਕਰ ਲਿਆ।
ਠੀਕ।
ਫਿਰ ਮੇਰੇ ਕੋਲ ਮੁੰਡਾ ਦੋਸਤ ਸੀਗਾ ਮੇਰਾ, ਮੇਰੇ ਕੋਲ ਜੋਬ ਕਰਨ ਆਇਆ ਸੀਗਾ, ਅਨੇਸਰ ਸਾਹਿਬ, ਅਤੇ ਇੱਕ ਉਹਨਾਂ ਨੇ ਇੱਕ ਮੈਨੂੰ ਸੁਜੈਸ਼ਨ ਦਿੱਤੀ ਕਿ ਇਹੋ ਜਿਹਾ ਭਾਈ ਚੈਨਲ ਹੋਣਾ ਚਾਹੀਦਾ ਜਿਹੜਾ ਇੰਟਰਨੈਸ਼ਨਲ ਪੱਧਰ 'ਤੇ ਪ੍ਰਸਿੱਧੀ ਹਾਸਲ ਕਰੇ।
ਠੀਕ ਹੈ।
ਫਿਰ ਅਸੀਂ ਬੜਾ ਸੋਚ ਕੇ ਅਤੇ ਬਹੁਤ ਵਧੀਆ ਨਾਲ ਸੋਚਿਆ ਸੀ ਸੀ ਐਨ ਡਬਲਯੂ ਚੈਨਲ। ਉਹ ਫਿਰ ਮੈਨੂੰ ਕਈ ਵਾਰ ਪੁੱਛਦੇ ਵੀ ਹੁੰਦੇ ਆ ਮੇਰੇ ਯਾਰ ਦੋਸਤ ਆ ਬਿਜ਼ਨਸਮੈਨ ਵੀ ਸੀ ਐਨ ਡਬਲਯੂ ਦੀ ਫੁੱਲ ਫਾਰਮ ਕੀ ਆ। ਸੀ ਐਨ ਡਬਲਯੂ ਮਤਲਬ ਚੈਨਲ ਨੈਟਵਰਕ ਆਫ ਵਰਲਡ, ਪੂਰੀ ਦੁਨੀਆ ਦੀਆਂ ਖਬਰਾਂ ਇਹਦੇ 'ਤੇ ਹੁੰਦੀਆਂ।
ਠੀਕ ਹੈ।
ਅੱਜ ਬਾਬਾ ਜੀ ਦੀ ਕਿਰਪਾ ਨਾਲ ਸੱਤ ਅੱਠ ਕੰਟਰੀਆਂ 'ਤੇ ਆਪਣਾ ਜਿਹੜਾ ਚੈਨਲ ਦੀ ਮੋਨੋਪੋਲੀ ਆ, ਜਿਹਦੇ ਵਿੱਚੋਂ ਕੈਨੇਡਾ 'ਚ ਬਹੁਤ ਵਧੀਆ ਆਪਣਾ ਚੈਨਲ ਜਿਹੜਾ ਚੱਲ ਰਿਹਾ ਵਾ, ਰਿਪਰੈਜ਼ੈਂਟ ਕਰ ਰਹੇ ਨੇ ਉੱਥੇ ਆਪਣੇ ਰਿਪਰੈਜ਼ੈਂਟੇਟਿਵ ਨੇ। ਉਸ ਤੋਂ ਬਾਅਦ ਆਸਟ੍ਰੇਲੀਆ, ਉਸ ਤੋਂ ਬਾਅਦ ਆਪਣਾ ਯੂ ਐਸ ਏ, ਦੁਬਈ, ਇਹਨਾਂ ਕੰਟਰੀਆਂ 'ਚ ਵੀ ਆਪਣਾ ਚੈਨਲ ਬਹੁਤ ਵਧੀਆ ਪ੍ਰੈਜੈਂਟੇਸ਼ਨ ਦਿੰਦਾ ਵਾ ਅਤੇ ਉੱਥੇ ਦੀਆਂ ਖਬਰਾਂ ਵੀ ਉਹ ਪਾਉਂਦੀਆਂ ਨੇ, ਦਰਸ਼ਕ ਦੇਖਦੇ ਵੀ ਨੇ।
ਠੀਕ।
ਅਤੇ ਇਹ ਸੀ ਐਨ ਡਬਲਯੂ ਚੈਨਲ ਨੂੰ ਅਤੇ ਆਪਣਾ ਲੋਕ ਦਰਦ ਅਖਬਾਰ ਨੂੰ ਬੜਾ ਦਰਸ਼ਕਾਂ ਨੇ ਜਿਹੜਾ ਬੜਾ ਯਾਨੀ ਕਿ ਪਿਆਰ ਦਿੱਤਾ। ਉਹਨਾਂ ਦੇ ਪਿਆਰ ਅਤੇ ਸਤਿਕਾਰ ਸਦਕਾ ਹੀ, ਦਰਸ਼ਕਾਂ ਦੇ ਪਿਆਰ ਅਤੇ ਸਤਿਕਾਰ ਸਦਕਾ ਅਤੇ ਕੁਛ ਮੈਂਬਰਾਂ ਦੇ ਪਿਆਰ ਅਤੇ ਸਤਿਕਾਰ ਸਦਕਾ ਅਤੇ ਕੁਛ ਜਿਹੜੇ ਮੇਰੇ ਬਹੁਤ ਹੀ ਕਰੀਬੀ ਨੇ, ਜਿਹੜੇ ਐਡਾਂ ਦਿੰਦੇ ਨੇ, ਉਹਨਾਂ ਦੇ ਪਿਆਰ ਅਤੇ ਸਤਿਕਾਰ ਸਦਕਾ ਅੱਜ ਮੈਂ ਤੁਹਾਡੇ ਕੋਲ ਬੈਠਾ।
ਠੀਕ ਹੈ ਜੀ। ਆਪਣਾ ਲੋਕ ਦਰਦ ਅਖਬਾਰ ਦੇ ਇਲਾਵਾ ਕੋਈ ਹੋਰ ਵੀ ਅਖਬਾਰ ਆਉਂਦਾ ਗਾ?
ਨਹੀਂ, ਦੇਖੋ, ਉਸ ਤੋਂ ਬਾਅਦ ਆਪਾਂ ਪੇਜ ਬਣਾਏ ਹੋਏ ਆ, ਜਿੰਨੇ ਆਪਣੇ ਚੈਨਲ ਆ ਉਹਨਾਂ ਦੇ ਪੇਜ ਬਣਦੇ ਨੇ ਆਪਣੇ ਆਨਲਾਈਨ ਡੇਲੀ ਡੇਲੀ ਦਸ ਤੋਂ ਬਾਰਾਂ ਪੇਜ ਪੈਂਦੇ ਨੇ।
ਹਾਂਜੀ, ਠੀਕ ਹੈ,
ਦਸ ਤੋਂ ਬਾਰਾਂ ਜਿਹੜੇ ਪੇਜ ਹੈਗੇ ਆ, ਉਹ ਜਿਵੇਂ ਕੈਨੇਡਾ ਦੀਆਂ ਖਬਰਾਂ ਆਉਂਦੀਆਂ ਨੇ, ਇੰਡੀਆ 'ਚ ਆਲ ਓਵਰ ਇੰਡੀਆ ਦੇ ਡੀ ਪੀ ਆਰ ਉਹ ਤੋਂ ਖਬਰਾਂ ਆਉਂਦੀਆਂ ਨੇ, ਅਤੇ ਉਹ ਡੇਲੀ ਆਪਣੇ ਦਸ ਤੋਂ ਪੰਦਰਾਂ ਪੇਜ ਡੇਲੀ ਔਨਲਾਈਨ ਪੈਂਦੇ ਨੇ।
ਠੀਕ ਹੈ।
ਅਤੇ ਜਿਹੜਾ ਪ੍ਰਿੰਟ ਜਿਹੜਾ ਹੁੰਦਾ, ਆਪਾਂ ਉਹ ਸਪਲੀਮੈਂਟ ਕਰਦੇ ਹਾਂ ਆਪਣਾ ਲੋਕ ਦਰਦ ਅਖਬਾਰ, ਉਹ ਮੰਥਲੀ ਪ੍ਰਿੰਟ ਹੁੰਦਾ, ਜਿਹਦੇ ਵਿੱਚ ਆਪਾਂ ਨੂੰ ਕਈ ਬਿਜ਼ਨਸਮੈਨ ਆ ਜਿਹੜੇ ਅੱਜ ਤੋਂ ਦਸ ਦਸ ਸਾਲ ਪਹਿਲੇ, ਪੰਜ ਸੱਤ ਸੱਤ ਸਾਲ ਪਹਿਲੇ ਉਹਨਾਂ ਦੀ ਐਡ ਚੱਲਦੀ ਆ ਅਤੇ ਉਹ ਭਰਿਆ ਪਿਆਰ ਦਿੰਦੇ ਨੇ ਅਤੇ ਵਧੀਆ ਆਪਾਂ ਜਦੋਂ ਵੀ ਰਿਲੀਜ਼ ਕਰੀਏ ਉਹਨਾਂ ਨੂੰ ਐਪਰੀਸ਼ੀਏਸ਼ਨ ਕਰਦੇ ਹਾਂ ਜੀ।
ਹੂੰ ਹੂੰ ਹਾਂਜੀ, ਠੀਕ ਹੈ। ਲੋਕ ਦਰਦ ਅਖਬਾਰ ਨੂੰ ਆਪਣੇ ਕਿੰਨਾ ਟਾਈਮ ਹੋ ਗਿਆ ਸਰ ਚੱਲਦੇ ਹੋਏ?
ਉਹ ਨੀਅਰ ਅਬਾਊਟ ਆਪਣਾ ਸੱਤ ਸਾਲ ਹੋ ਗਏ ਜੀ।
ਸੱਤ ਸਾਲ।
ਹਾਂਜੀ, ਸਟਾਰਟਿੰਗ ਜਦੋਂ ਕੀਤੀ ਸੀ ਅਸੀਂ, ਉਹ ਅਸੀਂ ਜਿਹੜੀ ਕੀਤੀ ਸੀ ਕੁਆਟਰਲੀ ਕੀਤੀ ਸੀ ਵੀ ਤਿੰਨ ਮਹੀਨਿਆਂ ਬਾਅਦ ਕਰਦੇ ਹਾਂ ਕਰਦੇ ਸੀ।
ਠੀਕ ਹੈ, ਤਿੰਨ ਮਹੀਨਿਆਂ 'ਚ ਇੱਕ ਅਖਬਾਰ ਕੱਢਦੇ ਸੀ ਪਹਿਲੇ।
ਫਿਰ ਉਹ ਲੋਕਾਂ ਦਾ ਪਿਆਰ ਮਿਲਣ ਨਾਲ ਫਿਰ ਹੁਣ ਮੰਥਲੀ ਜਿਹੜਾ ਮੰਥਲੀ ਸਪਲੀਮੈਂਟ ਕਰਦੇ ਹਾਂ।
ਠੀਕ ਹੈ। ਤੇ ਆਪਣੇ ਇਸ ਤੋਂ ਇਲਾਵਾ ਸਰ ਕੋਈ ਪ੍ਰੋਗਰਾਮਸ ਵੀ ਚੱਲ ਰਹੇ? ਕੀ ਕੀ ਪ੍ਰੋਗਰਾਮ ਚੱਲ ਰਹੇ ਆ?
ਹਾਂਜੀ ਜੀ ਜੀ ਉਹਦੇ ਵਿੱਚ ਅਸੀਂ ਹੁਣ ਜਿਹੜੇ ਪ੍ਰੋਗਰਾਮ ਕੀਤੇ ਆ, ਸ਼ੁਰੂ ਸ਼ੁਰੂਆਤ ਕੀਤੀ ਆ, ਇੱਕ ਤਾਂ Great Personality ਵਾਲਾ ਸ਼ੋਅ ਸ਼ੁਰੂ ਕੀਤਾ। ਉਹਦੇ ਵਿੱਚ ਡਾਕਟਰਾਂ ਦੀ, ਬਿਜ਼ਨਸਮੈਨਾਂ ਦੀ ਉਹ ਅਸੀਂ ਇੰਟਰਵਿਊ ਕਰਦੇ ਹਾਂ, ਜਿਹੜੇ ਨਾਲ ਨਾਲ ਸਮਾਜ 'ਚ ਵੀ ਕੋਈ ਜਿਨ੍ਹਾਂ ਦੀ ਦੇਣ ਹੁੰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਅਤੇ ਦੂਸਰਾ ਜਿਹੜਾ ਪ੍ਰਾਈਮ ਡਿਸਕਸ਼ਨ ਦਾ ਪ੍ਰੋਗਰਾਮ ਹੁੰਦਾ, ਆਪਾਂ ਲੇਟੈਸਟ ਮੁੱਦੇ ਲੈਂਦੇ ਹਾਂ, ਉਹ ਮੁੱਦਿਆਂ 'ਤੇ ਪ੍ਰਾਈਮ ਡਿਸਕਸ਼ਨ ਹੁੰਦੀ ਆ। ਕਈ ਵਾਰ ਦੋ ਜਣੇ ਹੁੰਦੇ ਆ, ਕਈ ਵਾਰ ਚਾਰ ਜਣੇ ਹੁੰਦੇ ਆ। ਉਹ ਆਪਾਂ ਸ਼ਨੀ ਅਤੇ ਐਤਵਾਰ ਉਹਨੂੰ ਟੈਲੀਕਾਸਟ ਕਰੀਦਾ ਵਾ। ਉਹ ਜੇ ਲੁਧਿਆਣੇ 'ਚ ਕੋਈ ਵੀ ਇਹ ਇਹ ਪ੍ਰੋਗਰਾਮ 'ਚ ਹਿੱਸਾ ਲੈਣਾ ਚਾਹਵੇ ਤਾਂ ਉਹ ਮੇਰੇ ਨੰਬਰ 'ਤੇ ਕੰਟੈਕਟ ਕਰ ਸਕਦਾ। ਸੰਡੇ ਦੀ ਸੰਡੇ ਅਸੀਂ ਇਹ ਜਿਹੜਾ ਪ੍ਰੋਗਰਾਮ ਪ੍ਰਾਈਮ ਡਿਸਕਸ਼ਨ ਸ਼ੁਰੂ ਕਰ ਜਿਹੜਾ ਕੀਤਾ ਹੋਇਆ, ਉਹ ਅਸੀਂ ਆਪਣੇ ਦਫ਼ਤਰ ਕਰਦੇ ਹਾਂ ਦਾਣਾ ਮੰਡੀ ਜੀ।
ਠੀਕ ਹੈ।
ਹਾਂਜੀ,
ਤੇ ਸਰ ਆਪਣਾ ਕੋਈ ਹੋਰ ਨਵਾਂ ਪ੍ਰੋਜੈਕਟ ਕੁਛ ਹੋਰ ਚੱਲ ਰਿਹਾ?
ਪ੍ਰੋਜੈਕਟ ਦੋ ਆਪਾਂ ਹੁਣ ਨਵੇਂ ਲਏ ਆ। ਇੱਕ ਤਾਂ ਜਿਹੜਾ ਸੁਪਰ ਸਟਾਰ ਵਾਲਾ, ਉਹ ਇਸ ਵਾਰੀ ਚੌਥੇ ਸਾਲ 'ਚ ਆ, ਉਹ ਤਿੰਨ ਸਾਲ ਬੜਾ ਵਧੀਆ ਸਕਸੈਸਫੁਲ ਰਿਹਾ।
ਠੀਕ ਹੈ।
ਇਸ ਵਾਰੀ ਹੁਣ ਆਪਾਂ ਜਿਹੜਾ ਇਹ ਸੁਪਰ ਸਟਾਰ ਵਾਲਾ, ਇਹਦੇ ਵਿੱਚ ਥੋੜ੍ਹਾ ਬਿਗ ਕੀਤਾ ਹੈਗਾ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਅਸੀਂ ਇੱਕ ਇਹ ਪਲੇਟਫਾਰਮ ਆ ਉਹ ਉਹਨਾਂ ਨੀਡੀ ਲੋਕਾਂ ਲਈ ਵੀ ਜਿਨ੍ਹਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲਦਾ, ਉਹ ਤਾਂ ਕਿ ਉਹ ਪਲੇਟਫਾਰਮ 'ਤੇ ਇਹ ਲੈ ਕੇ ਫਿਰ ਅੱਗੇ ਤੋਂ ਅੱਗੇ ਵੱਡੀਆਂ ਉਚਾਈਆਂ ਛੂਹਣ। ਠੀਕ ਹੈ ਜੀ।
ਹਾਂਜੀ,
ਉਹਦੇ ਵਿੱਚ ਸਿੰਗਿੰਗ, ਐਕਟਿੰਗ, ਡਾਂਸਿੰਗ, ਮਾਡਲਿੰਗ, ਗਿੱਧਾ, ਭੰਗੜਾ, ਕੋਈ ਵੀ ਤੁਹਾਡੇ 'ਚ ਕਿਸੇ ਤਰ੍ਹਾਂ ਦਾ ਵੀ ਸਪੈਸ਼ਲ ਟੈਲੈਂਟ ਆ, ਤੁਸੀਂ ਸਾਡੇ ਇਹ ਆਡੀਸ਼ਨਾਂ 'ਤੇ ਆ ਸਕਦੇ ਹੋ। ਸਾਡੇ ਆਡੀਸ਼ਨ ਚੱਲ ਰਹੇ ਨੇ। ਉਸ ਤੋਂ ਬਾਅਦ ਇਹਦਾ ਜਿਹੜਾ ਗ੍ਰੈਂਡ ਫਿਨਾਲੇ ਹੈਗਾ, ਉਹ ਫਾਈਨਲ ਹੋ ਗਿਆ ਹੈਗਾ।
ਹਾਂਜੀ,
ਉਹ ਸੱਤ ਦਸੰਬਰ ਦਾ ਫਾਈਨਲ ਹੋਇਆ ਵਾ, ਉਹ ਅੱਜ ਹੀ ਫਾਈਨਲ ਹੋਇਆ ਵਾ।
ਠੀਕ ਹੈ,
ਅਤੇ ਉਹ ਜਿਹੜਾ ਅਸੀਂ ਕਰਾਂਗੇ, ਉਹ ਆਪਣਾ ਸੀਨੀਅਰ ਸਿਟੀਜ਼ਨ ਹੋਮ ਵਾਲੇ ਹੈਗੇ, ਆਪਣਾ ਸੀਨੀਅਰ ਸਿਟੀਜ਼ਨ ਕੌਂਸਲ ਬਣੀ ਹੋਈ ਆ, ਉਹਨਾਂ ਦੇ ਆਡੀਟੋਰੀਅਮ 'ਚ ਕਰਾਂਗੇ। ਬਹੁਤ ਵੱਡਾ ਆਡੀਟੋਰੀਅਮ ਆ, ਬਹੁਤ ਵਧੀਆ, ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਵੀ ਮੈਂ ਦਿੰਦਾ, ਜ਼ਰੂਰ ਤੁਸੀਂ ਆਓ। ਔਰ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ, ਦੇਖੋ ਪਤਾ ਕੀ ਆ, ਟੈਲੈਂਟ ਹਰੇਕ 'ਚ ਹੁੰਦਾ, ਬਟ ਉਹਨੂੰ ਪਛਾਣਨਾ ਤੁਸੀਂ ਦੇਖਣਾ ਵਾ। ਜਦੋਂ ਟੈਲੈਂਟ 'ਤੇ ਤੁਸੀਂ ਆਪਣੇ ਕਿਸੇ ਪਲੇਟਫਾਰਮ 'ਤੇ ਆ ਗਏ, ਔਰ ਹੰਡਰਡ ਵਨ ਪਰਸੈਂਟ ਮੈਂ ਇਹ ਕਹਿਣਾ ਵੀ ਜੇ ਇਹ ਸਾਡੇ ਵਾਲੇ ਪਲੇਟਫਾਰਮ 'ਤੇ ਆ ਗਏ, ਹੰਡਰਡ ਵਨ ਪਰਸੈਂਟ ਤੁਹਾਨੂੰ ਅੱਗੇ ਬਹੁਤ ਵਧੀਆ ਵਧੀਆ ਮੌਕੇ ਮਿਲਣਗੇ। ਅਤੇ ਦੂਸਰਾ ਜਿਹੜਾ ਪ੍ਰੋਜੈਕਟ ਮੈਂ ਤੁਹਾਨੂੰ ਦੱਸਿਆ ਡਾਕਟਰਾਂ ਵਾਲਾ, ਉਹ ਡਾਕਟਰ ਅਤੇ ਬਿਜ਼ਨਸਮੈਨਾਂ ਦੀ ਇੰਟਰਵਿਊ ਕਰਕੇ ਉਹ ਅਸੀਂ ਜਨਵਰੀ ਦੇ ਪਹਿਲੇ ਹਫ਼ਤੇ ਐਤਵਾਰ ਉਹ ਜਿਹੜਾ ਪ੍ਰੋਗਰਾਮ ਕਰਾਂਗੇ।
ਹਾਂਜੀ,
ਉਹ ਪਿਛਲੀ ਵਾਰੀ ਅਸੀਂ ਪੰਦਰਾਂ ਡਾਕਟਰਾਂ ਨੂੰ ਸਨਮਾਨਿਤ ਕੀਤਾ ਸੀ, ਸਾਡਾ ਟਾਰਗੇਟ ਇਸ ਵਾਰੀ ਪੰਜਾਹ ਡਾਕਟਰਾਂ ਨੂੰ ਸਨਮਾਨਿਤ ਕਰਨ ਦਾ। ਅਤੇ ਇਸ ਵਾਰੀ ਅਸੀਂ ਜਨਵਰੀ ਦੇ ਪਹਿਲੇ ਹਫ਼ਤੇ ਨਾਲੇ ਲੋਕ ਦਰਦ ਅਖਬਾਰ ਦਾ ਸਪਲੀਮੈਂਟ ਕੱਢਾਂਗੇ, ਨਾਲ ਲੋਕ ਦਰਦ ਅਖਬਾਰ ਦਾ ਇੱਕ ਕੈਲੰਡਰ ਸ਼ੁਰੂ ਕਰਨ ਜਾ ਰਹੇ ਹਾਂ। ਜਿਹੜਾ ਕੈਲੰਡਰ ਸ਼ੁਰੂ ਹੋਊਗਾ, ਉਹਦੇ ਵਿੱਚ ਵੀ ਤੁਸੀਂ ਐਡਾਂ ਦੇ ਸਕਦੇ ਆ। ਮੈਂ ਸਾਰੇ ਆਪਣੇ ਬਿਜ਼ਨਸਮੈਨ ਜਿਹੜੇ ਸਰੋਤਿਆਂ ਨੂੰ ਕਹੂੰਗਾ, ਤੁਸੀਂ ਐਡ ਬੁੱਕ ਕਰਾਉਣੀ ਆ ਤਾਂ ਇਸ ਟਾਈਮ ਅਸੀਂ ਉਹਦੇ 'ਤੇ ਕੰਸੈਸ਼ਨ ਵੀ ਦੇਵਾਂਗੇ, ਔਰ ਤੁਹਾਡਾ ਜਿਹੜਾ ਹੈਗਾ WhatsApp ਗਰੁੱਪਾਂ 'ਤੇ ਉਹ ਵੀ ਉਹਨਾਂ ਨੂੰ ਪ੍ਰਮੋਟ ਕਰਾਂਗੇ।
ਮਤਲਬ ਨਵੇਂ ਸਾਲ ਤੇ ਆਪਾਂ ਦਰਸ਼ਕਾਂ ਨੂੰ ਉਹ ਦੇ ਰਹੇ ਹਾਂ ਇਨਸੈਂਟਿਵ, ਮਤਲਬ ਕਿ ਡਿਸਕਾਊਂਟ ਦੇ ਰਹੇ ਹਾਂ ਐਡ ਵਗੈਰਾ ਦੇਣ ਵਾਸਤੇ।
ਹਾਂਜੀ, ਇੱਕ ਤਾਂ ਹਾਂ ਹਾਂ ਡਿਸਕਾਊਂਟ ਦੇ ਰਹੇ ਹਾਂ ਉਹਦੇ, ਕਿਉਂਕਿ ਇੱਕ ਤਾਂ ਅਖਬਾਰ ਦਾ ਸਪਲੀਮੈਂਟ ਨਿਕਲਣਾ, ਇੱਕ ਆਪਾਂ ਲੋਕ ਦਰਦ ਅਖਬਾਰ ਦਾ ਇੱਕ ਕੈਲੰਡਰ, ਵੱਡਾ ਕੈਲੰਡਰ ਕੱਢਣਾ ਵਾ, ਤਾਂ ਕਿ ਘਰ ਘਰ ਤੱਕ ਆਪਾਂ ਪਹੁੰਚ ਸਕੀਏ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਬਿਲਕੁਲ ਬਿਲਕੁਲ, ਉਸ ਦੇ ਨਾਲ ਲੋਕਾਂ 'ਚ ਜ਼ਿਆਦਾ ਪਹਿਚਾਣ ਹੋਏਗੀ, ਲੋਕੀ ਮਤਲਬ ਕੈਲੰਡਰ ਦੇਖਣਾ ਲੋਕਾਂ ਨੇ ਨਾ ਘਰਾਂ ਦੇ ਵਿੱਚ ਜਿੱਦਾਂ ਹੁੰਦਾ।
ਜੀ ਜੀ ਹਾਂ ਬਿਲਕੁਲ, ਹਾਂ ਹਾਂ ਬਿਲਕੁਲ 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 ਜੀ।
ਠੀਕ ਹੈ, ਠੀਕ ਹੈ ਸਰ, ਤੇ ਤੁਸੀਂ ਹੁਣ ਆਪਣਾ ਇਸ 'ਚ ਕੋਈ ਮੈਸੇਜ ਦੇਣਾ ਚਾਹੋਗੇ?
ਬਸ ਸਾਰਿਆਂ ਨੂੰ ਇਹੀ ਕਹਿਣਾ, ਹੱਸਦੇ ਰਹੋ, ਵਸਦੇ ਰਹੋ ਤੇ ਸਾਡੇ ਨਾਲ ਜੁੜੋ। Thank you, ਮਿਹਰਬਾਨੀ।
Thank you ਜੀ, ਬਹੁਤ ਬਹੁਤ ਧੰਨਵਾਦ।